ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਆਪਣਾ
ਬਾਈ ਨਾ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਤੇ ਮੋਬਾਈਲ ਨੰਬਰ ਆਪਣਾ।
ਬਾਈ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਠੀਕ ਆ, ਅੱਜ ਆਪਾਂ ਤੇਰੀ ਚਾਰ ਤਿੰਨ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ ਕਿ ਤਿੰਨ ਤਿੰਨ ਬੱਚਿਆਂ ਸੇਲ ਆ ਹਨਾ?
ਹਾਂ ਹਾਂ ਬਾਈ। ਕਿੰਨੇ ਟਾਪ ਦੀਆਂ ਬਾਈ।
ਪਹਿਲਾਂ ਵਾਲੇ ਨਗ ਵਧੀਆ ਪੈ ਗਏ।
ਬਾਈ ਉਹਦੀ ਵੇਗੀ ਘੰਟੇ 'ਚ।
ਠੀਕ ਆ, ਪਹਿਲਾ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ, ਕਿੰਨੀ ਕੁ ਉਮਰ ਹੈ ਜੀ?
ਬਾਈ ਇਹਦੀ ਉਮਰ ਦਸ ਮਹੀਨਿਆਂ ਦੀ ਆ।
ਦਸ ਮਹੀਨੇ। ਕੋਈ ਰਿਕਾਰਡ ਵਗੈਰਾ ਕੁਛ ਪਤਾ?
ਬਾਈ ਕੁਛ ਨਹੀਂ ਪਤਾ।
ਠੀਕ ਹੈ, ਵੀ ਚੰਗੇ ਸੀਮਨ ਦੀ ਵੈਸੇ ਆਪਾਂ ਨੂੰ
ਚੰਗੇ ਟੀਕੇ ਦਾ ਮੈਸੀ ਦੀ ਦੱਸਿਆ ਯਾਰ।
ਲੈਤੀ ਫਾਰਮ ਚੋਂ ਜਾਂ ਲੋਕਲ?
ਲੈ ਨਾ ਵੀ ਫਾਰਮ ਚੋਂ ਲੈ ਕੇ ਤਿੰਨੇ ਬੱਚੇ ਦਿਖਾ ਵੀ ਦੇਵਾਂਗੇ ਆਪਾਂ।
ਠੀਕ ਹੈ, ਤੇ ਦਸ ਮਹੀਨੇ ਹੈ ਜਾਂ ਕੋਈ ਥਣ ਤੇ ਫੋਟ ਸੰਗ ਤਾਂ ਨਹੀਂ?
ਹਾਂ ਬਾਈ। ਨਾ ਬਈ ਚਾਰ ਹੀ ਥਾਂ, ਝੋਲੀ ਪੂਰੀ ਫੁੱਲ ਆ ਉੱਥੇ।
ਸੋ ਝੋਲੀ ਦੇਖੋ ਬੱਚੀ ਦੀ, ਬਹੁਤ ਚੰਗੀ ਟੌਪ ਕਲਾਸ, ਸੋਹਣਾ ਨਗੀਨਾ ਜਮਾ ਮੁੰਦਰ ਦਾ। ਤੇ ਫਿਰ ਆਪਾਂ ਇਹਦਾ ਮੁੱਲ ਕੀ ਰੱਖਿਆ ਇਹਦਾ?
ਬਈ ਇਹਦਾ ਮੁੱਲ ਤੀਹ ਹਜ਼ਾਰ ਰੁਪਈਆ।
ਗੁੰਜਾਇਸ਼ ਹੋ ਜੂਗੀ?
ਬਈ ਹੋ ਜੂ ਬਈ।
ਸੋ ਤੀਹ ਹਜ਼ਾਰ ਰੁਪਏ ਦਾ ਮੁੱਲ ਆ, ਗੁੰਜਾਇਸ਼ ਵਿੱਚ ਹੋ ਜੂਗੀ। ਤੇ ਬੱਚੀ ਦੇਖੋ ਬਹੁਤ ਪਿਆਰੀ, ਸਾਫ ਸੁਥਰੀ, ਦਸ
ਤੇ ਪਹਿਲਾਂ ਵੀਡੀਓ ਚ ਪੂਰਾ ਨਗੀਨਾ ਦਿਖਾਇਆ ਵੀ ਨਗੀਨਾ ਹੀ ਆ ਆ।
ਸੋ ਦਸ ਮਹੀਨੇ ਏਜ ਆ,
ਉਹਦੇ ਨਾਲ ਚੰਗੀ ਹੋਈਆਂ ਬਈ ਪੋਰਾ।
ਲਗਭਗ ਦੋ ਢਾਈ ਮਹੀਨੇ ਸਾਂਭ ਕੇ ਬੱਚੀ ਸੋਹਣੀ ਬਣਨ ਵਾਲੀ ਹੈਗੀ।
ਬਈ ਦੋ ਮਹੀਨੇ ਵਿੱਚ ਰੰਗ ਰੰਗ ਪੂਰਾ ਫੁੱਲ ਕੱਢ ਜਾਣਾ ਬੱਚੀ ਨੇ।
ਠੀਕ ਹੈ, ਸੋ ਬੱਚੀ ਪੂਰੀ ਸਾਫ ਸੁਥਰੀ ਹੈ, ਪ੍ਰਿੰਟ ਪ੍ਰਿੰਟ ਬੱਚੀ ਦੇ ਬਹੁਤ ਜ਼ਿਆਦਾ ਚੰਗੇ ਆ ਤੇ ਰਾਜੀ ਸਮੀ ਬੜੀ ਵੀ ਬਹੁਤ ਆ। ਕੀਮਤ ਤੀਹ ਹਜ਼ਾਰ, ਕੱਦ ਕਾਠ ਵਾਲੇ ਪਾਸੋਂ ਤੇ ਬਰੀਡ ਵਾਲੇ ਪਾਸੋਂ ਕਿਸੇ ਪਾਸੋਂ ਘੱਟ ਨਹੀਂ, ਹੱਥ ਧਰਾਣੀ। ਅੱਗੇ ਦੋ ਨੰਬਰ ਦੀ ਗੱਲ ਕਰੀਏ ਆਪਾਂ।
ਬਈ ਇਹ ਇਹਦੀ ਉਮਰ ਵੀ ਦਸ ਮਹੀਨੇ ਹੀ ਆ।
ਦਸ ਮਹੀਨੇ, ਝੋਲੀ ਝਾਲੀ ਚੰਗੀ ਹੈ ਇਹਦੀ ਵੀ ਹਨਾ?
ਝੋਲੀ ਚੰਗੀ ਆ ਬਈ।
ਥਣ ਇਹਦੇ ਵਿੱਚ ਆ ਰਹੀ ਹੈ ਹਨਾ?
ਖਾਣੇ ਦੇ ਚਾਰ ਹੀ ਆ ਬਈ।
ਠੀਕ ਹੈ, ਇਹਦਾ ਮੁੱਲ ਵਾੜੀ
ਬਈ ਇਹਦਾ ਮੁੱਲ ਆਪਾਂ ਰੱਖਿਆ ਤੀਹ ਹਜ਼ਾਰ ਰੁਪਏ।
ਮਾਨਤਾ ਨੂੰ ਸੱਠ ਹਜ਼ਾਰ ਭਾਅ ਜੋੜੇ ਦਾ, ਤੇ ਜੇ ਕੋਈ ਮਾਨਤਾ ਨੂੰ ਗੁੰਜਾਇਸ਼ ਕਰਦਾ ਇਕੱਠਾ ਲਵੇ।
ਹਾਂ ਬਈ। ਹਾਂ ਹਾਂ ਬਈ ਮੈਂ ਤਾਂ
ਸੋ ਸੱਠ ਹਜ਼ਾਰ ਹੀ ਜੋੜੇ ਦਾ ਭਾਅ, ਤੀਹ ਤੀਹ ਦਾ ਭਾਅ ਹੈਗਾ। ਤੇ ਬੱਚਿਆਂ ਜਮਾ ਕਿਆ ਬਾਤਾਂ, ਮੁੰਦਰ ਦੇ ਨਗੀਨੇ ਹੀ ਹੈ। ਕਹਿ ਨੂੰ ਕਹਿ ਦਈਏ ਪੈਨੀ ਮੇਕਰ ਸੈਨੀ ਮੇਕਰ, ਕੋਈ ਫਾਇਦਾ ਨਹੀਂ ਹਨਾ, ਬੱਚੀਆਂ ਚੰਗੀਆਂ ਹੈਗੀਆਂ।
ਹਾਂ ਹਾਂ ਬਈ ਜਿਹੜੀ ਵਾਲੀ ਲੱਗਦੀ ਉਹਦੀ ਮੰਨ ਕੇ ਲੈ ਕੇ ਜਾਵੇ, ਗੱਪ ਨਹੀਂ ਮਾਰਨਾ।
ਜਾਇਜ਼ ਗੱਲ ਆ। ਸੋ ਜੈ
ਲੋਕਾਂ ਵਾਂਗੂ ਡੈਨ ਮਾਰਕਦੀ ਆ।
ਜਾਇਜ਼ ਗੱਲ ਆ ਜਮਾ। ਸੋ ਚੀਜ਼, ਸੋ ਬੱਚੀ ਦੀ ਫੇਸ ਕੁਆਲਿਟੀ ਵਗੈਰਾ ਦੇਖ।
ਬੱਚੀ ਬੋਦੀ ਬੋਦੀ ਦੇ ਬੱਚੀ ਬਈ। ਅਲਾ ਕਿ ਵੀ ਰੇਟ ਵਾ ਜਿਹੜੇ ਬਈ ਬਰੀਡ ਪੂਰੀ ਫੁੱਲ ਆ।
ਸੋ ਬੱਚੀ ਪੂਰੀ ਬਰੀਡ ਦੇ,
ਜੇ ਚਾਰ ਪਾਲਣੀਆਂ ਬਈ ਇਹ ਤਿੰਨੀ ਪਾ ਲਿਆ ਨਾ।
ਜਾਇਜ਼ ਗੱਲ ਆ ਜਮਾ। ਸੋ ਸਾਫ ਸੁਥਰੀ ਆ ਤੇ ਜਿੰਦ ਜਾਨ ਸੱਠ ਹਜ਼ਾਰ ਰੁਪਏ ਜੋੜੇ ਦਾ ਭਾਅ ਹੋ ਗਿਆ। ਤੇ ਪੂਰੇ ਚੰਗੇ ਜਿੰਦ ਜਾਨ ਵਾਲੇ ਬੱਚੀਆਂ ਤੇ ਦੰਦੋਂ ਜਮਾ ਖੀਰ ਜੀਆਂ ਹਨਾ, ਕੱਚੀਆਂ।
ਦੋਨੋਂ ਬਈ।
ਤੇ ਅੱਗੇ ਤਿੰਨ ਨੰਬਰ ਦੇਖੀ ਜਾਂਦੇ ਜਿਹੜੀ ਆਪਾਂ,
ਬਈ ਇਹਨੇ ਦੁੱਧ ਦੇ ਉਹ ਦੋ ਦੰਦ ਵੀ ਕੱਢੇ ਆ ਨੇ ਹਜੇ।
ਦੰਦ ਤੋੜ ਗਈ ਨਾ ਖੀਰੇ ਵਾਲੇ, ਤੇ ਉਮਰ ਇਹ ਲਗਭਗ ਹੈਗੀ ਆ ਫਿਰ ਇੱਕ ਬਾਈ ਤੇਈ ਮਹੀਨੇ ਹਨਾ।
ਹਾਂ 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 ਬਈ ਨਹੀਂ ਹੋਣੀ ਆ।
ਠੀਕ ਆ, ਥਣ ਇਹਦੇ ਵਿੱਚ ਆ ਰਹੀ ਹੈ।
ਹਾਂ ਇਹ ਸੁੰਦਰ ਜਾ ਰਹੀ ਹੈ।
ਠੀਕ ਹੈ, ਇਹਦਾ ਭਾਅ ਫਿਰ ਕੀ ਰਹੂਗਾ?
ਇਹਦਾ ਆਪਾਂ ਪੱਚੀ ਹਜ਼ਾਰ ਰੁਪਏ ਦਾ।
ਇਹਦਾ ਭਾਅ ਪੱਚੀ ਹਜ਼ਾਰ ਰੁਪਈਆ। ਤੇ ਫੇਸ ਕੁਆਲਿਟੀ ਬੂਥੀ ਵਾਥੀ ਇਹਦੀ ਵੀ ਚੰਗੀ,
ਬਰੀਡ ਦੇ ਬਈ ਅਸੀਂ ਕਿੰਨੇ ਬਈ ਨਿੱਕਾ ਨਿੱਕਾ ਕੰਨ ਆ ਜਮਾਂ।
ਥੋੜੀ ਲਿੱਸੀ ਰਹੀ ਵੇ, ਸਾਂਭੀ ਜਾਵੇ ਮਹੀਨਾ ਸੀਮਨ ਲੈ ਲੂ ਹਨਾ।
ਹਾਂ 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 ਬਈ ਨਿੱਕਾ ਨਿੱਕਾ ਕੰਨ ਆ ਬਈ। ਕੰਨ ਦੇਖੀ ਬਈ, ਦੇਖੀ ਜਮਾ ਨਿੱਕਾ ਨਿੱਕਾ ਕੰਨ ਆ ਬਈ ਫੇਸ।
ਸੋ ਦੇਖੋ ਜਮਾ, ਇਹਦਾ ਭਾਅ ਹੈਗਾ ਪੱਚੀ ਹਜ਼ਾਰ ਹਨਾ।
ਹਾਂ ਹਾਂ।
ਸੋ ਨੱਬੇ ਹਜ਼ਾਰ ਪੰਦਰਾਂ ਤਰੇਹਠ ਇੱਕ ਸਤਾਰਾਂ, ਤਿੰਨ ਐਚ ਐਫ ਦੀਆਂ ਬੱਚੀਆਂ ਦਿਖਾਤੀਆਂ। ਇੱਕ ਦੋ ਦੇ ਦੰਦ ਕੱਢਦੀ ਪਈ ਹੈ ਤੇ ਦੋ ਕੱਚੀਆਂ ਖੀਰੀਆਂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।